ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਹੈਗੀ ਆ ਵੀ ਬੈਕ ਨੈਕ ਆਪਾਂ ਨੇ ਕਿਸ ਤਰ੍ਹਾਂ ਕੱਟਣਾਗਾ। ਠੀਕ ਹੈ ਜੀ, ਬੈਕ ਨੈਕ ਕੱਟਾਂਗੇ ਆਪਾਂ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨਾਲ ਐਂਡ ਤੱਕ ਜ਼ਰੂਰ ਜੁੜੇ ਰਹੋ। ਤੇ ਆਪਾਂ ਰੇਵ ਲੀਰ ਤੁਹਾਨੂੰ ਲਾਉਣੀ ਦੱਸਾਂਗੇ ਵੀ ਆਪਾਂ ਕਿਸ ਤਰ੍ਹਾਂ ਲਗਾ ਸਕਦੇ ਹਾਂ ਰੇਵ ਲੀਰ। ਠੀਕ ਹੈ ਜੀ, ਹੁਣ ਆਪਾਂ 2.25 ਇੰਚ ਤੇ ਮਾਰਕ ਕਰਾਂਗੇ। ਪਹਿਲਾਂ 2.25 ਇੰਚ ਤੇ ਆਪਾਂ ਨੇ ਮਾਰਕ ਇਸ ਕਰਕੇ ਕਰਨਾ ਕਿਉਂਕਿ ਫਰੰਟ ਨੈਕ ਸੀ ਜਿਹੜਾ ਉਹ 2.5 ਇੰਚ ਦਾ ਸੀਗਾ। ਠੀਕ ਹੈ ਜੀ, ਆਪਾਂ ਦੋ ਡੰਡੇ ਹਲਕੇ ਜਿਹੇ ਘਟਾ ਕੇ ਆਪਾਂ ਫੇਰ ਹੀ ਨੈਕ ਕੱਟ ਕਰਦੇ ਹੁੰਦੇ ਆ, ਕਿਉਂਕਿ ਜਦੋਂ ਆਪਾਂ ਰੇਵ ਲੀਰ ਲਗਾਵਾਂਗੇ ਨਾ ਤਾਂ ਇਹਨੇ ਆਪਣੇ ਆਪ ਹੀ 5 ਇੰਚ ਦਾ ਹੋ ਜਾਣਾ, ਮਤਲਬ 2.5 ਇੰਚ ਦਾ ਹੋ ਜਾਊਗਾ, ਪਲੱਸ ਕਰਕੇ 5 ਇੰਚ ਦਾ ਹੋ ਜਾਊਗਾ। ਠੀਕ ਹੈ ਜੀ, ਹੁਣ ਆਪਾਂ 5.5 ਇੰਚ ਤੇ ਇੱਥੇ ਗਲੇ ਦੀ ਲੰਬਾਈ ਲਵਾਂਗੇ। ਹਾਂਜੀ ਦੋਸਤੋ, 5.5 ਇੰਚ ਤੇ ਆਪਾਂ ਨੇ ਇੱਥੇ ਮਾਰਕ ਕਰ ਲਿਆ ਤੇ 2.25 ਇੰਚ ਹੀ ਆਪਾਂ ਇੱਧਰਲੀ ਸਾਈਡ ਤੋਂ ਚੜਾਈ ਲਵਾਂਗੇ। ਠੀਕ ਹੈ ਜੀ, ਇਸ ਤਰ੍ਹਾਂ। ਹਾਂਜੀ ਦੋਸਤੋ, ਫਿਰ ਹੁਣ ਆਪਾਂ ਇਸ ਤਰ੍ਹਾਂ ਮਾਰਕ ਨੂੰ ਮਿਲਾ ਦਾਂਗੇ, ਇੱਥੇ ਆਪਾਂ ਗਲਾਈ ਦੇ ਦਾਂਗੇ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ ਆਪਾਂ ਨੇ ਨੈਕ ਦੀ ਗਲਾਈ ਦੇ ਦਿੱਤੀ ਆ। ਇਹਨੂੰ ਆਪਾਂ ਥੋੜਾ ਜਿਹਾ ਘੱਟ ਇਸ ਕਰਕੇ ਰੱਖਦੇ ਆ ਵੀ ਜਦੋਂ ਰੇਵ ਲੀਰ ਲੱਗ ਜਾਂਦੀ ਹੈ ਤਾਂ ਉਹ ਆਪਣੇ ਆਪ ਹੀ ਓਨਾ ਹੋ ਜਾਂਦਾ। ਜੇ ਆਪਾਂ ਇਹਨੂੰ ਪਹਿਲਾਂ ਹੀ 2.5 ਇੰਚ ਦਾ ਕੱਟਾਂਗੇ ਤਾਂ ਰੇਵ ਲੀਰ ਲੱਗ ਕੇ ਇਹਨੇ 2.75 ਇੰਚ ਦਾ ਹੋ ਜਾਣਾ। ਇਸ ਕਰਕੇ ਆਪਾਂ ਇਹਨੂੰ ਪਹਿਲਾਂ ਹੀ ਘੱਟ ਕੱਟਾਂਗੇ, ਫਿਰ ਨਹੀਂ ਜਿਹੜਾ ਤੀਰਿਆਂ ਦਾ ਕੱਪੜਾ ਹੁੰਦਾ ਨਾ ਉਹ ਵੱਧ ਘੱਟ ਜਾਂਦਾਗਾ ਤੇ ਪਿਛਲੇ ਪੱਲੇ ਦਾ ਘੱਟ ਜਾਂਦਾ, ਫਰੰਟ ਪੱਲੇ ਦਾ ਵੱਧ ਜਾਂਦਾ। ਠੀਕ ਹੈ ਜੀ, ਇਸ ਕਰਕੇ ਆਪਾਂ ਇੰਨਾ ਰੱਖ ਦਿਆਂਗੇ। ਜੇ ਤੁਹਾਡੇ ਕੋਲ 3 ਇੰਚ ਦਾ ਨੈਕ ਆ ਤਾਂ ਤੁਸੀਂ 2.75 ਦਾ ਪਹਿਲਾਂ ਕੱਟ ਕਰਨਾ ਬੈਕ ਸਾਈਡ ਦਾ ਤੇ ਫਰੰਟ ਜੇ 3 ਦਾ। ਠੀਕ ਹੈ ਜੀ, ਇਸ ਕਰਕੇ ਆਪਾਂ ਥੋੜਾ ਜਿਹਾ ਘਟਾ ਕੇ ਹੀ ਕੱਟ ਕਰਨਾ ਹੁੰਦਾ। ਹੁਣ ਆਪਾਂ ਇੱਥੋਂ ਕਟਾਈ ਕਰਾਂਗੇ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ ਆਪਾਂ ਨੇ ਨੈਕ ਦੀ ਕਟਾਈ ਕਰ ਦਿੱਤੀ, ਦੇਖ ਸਕਦੇ ਹੋ ਤੁਸੀਂ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਹੁਣ ਆਪਾਂ ਤੁਹਾਨੂੰ ਰੇਵ ਲੀਰ ਲਾ ਕੇ ਦਿਖਾਵਾਂਗੇ ਵੀ ਆਪਾਂ ਰੇਵ ਲੀਰ ਕਿਸ ਤਰ੍ਹਾਂ ਲਗਾਉਣੀ ਆ ਜਿਹਦੇ ਵਿੱਚ ਕੋਈ ਬਲ ਨਾ ਪਵੇ ਤੇ ਤਰਪਾਈ ਆ ਜਿਹੜੀ ਬਹੁਤ ਹੀ ਆਸਾਨੀ ਦੇ ਨਾਲ ਹੋ ਜਾਵੇ। ਹਾਂਜੀ ਦੋਸਤੋ, ਰੇਵ ਲੀਰ ਕੱਟਣ ਦੇ ਲਈ ਆਪਾਂ ਨੂੰ ਇਸ ਤਰ੍ਹਾਂ ਕੱਪੜਾ ਚਾਹੀਦਾ। ਹਾਂਜੀ ਦੋਸਤੋ, ਜੇ ਆਪਾਂ ਨੂੰ ਰੇਵ ਲੀਰ ਦੇ ਵਿੱਚ ਜੋੜ ਲਗਾਉਣਾ ਪੈ ਜੇ ਤਾਂ ਆਪਾਂ ਇਸ ਤਰ੍ਹਾਂ ਜੋੜ ਲਗਾ ਸਕਦੇ ਹਾਂ, ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ। ਹੁਣ ਆਪਾਂ ਇੱਥੇ ਸਿਲਾਈ ਲਗਾਵਾਂਗੇ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਰੇਵ ਲੀਰ ਇਸ ਤਰ੍ਹਾਂ ਆਪਾਂ ਲੰਬੀ ਕਰ ਸਕਦੇ ਆਂਗੇ। ਹਾਂਜੀ ਦੋਸਤੋ, ਜਿੱਧਰਲੀ ਸਾਈਡ ਆਪਾਂ ਨੇ ਜੋੜ ਲਗਾਇਆ ਹੈ ਨਾ, ਦੇਖ ਸਕਦੇ ਹੋ ਤੁਸੀਂ ਇਹਦੀ ਸਿੱਧੀ ਸਾਈਡ ਆ ਜਿਹੜੀ ਆਪਾਂ ਨੇ ਇਸ ਤਰ੍ਹਾਂ ਰੱਖ ਲੈਣੀ ਆ। ਦੋਨੇ ਸਾਈਡ ਅੰਦਰਲੀਆਂ ਸਿੱਧੀਆਂ ਹੋਣੀਆਂ ਚਾਹੀਦੀਆਂ ਨੇਗੀਆਂ, ਸ਼ਰਟ ਦੀਆਂ ਵੀ ਤੇ ਲੀਰ ਦੀ ਵੀ। ਠੀਕ ਹੈ ਜੀ, ਇਸ ਤਰ੍ਹਾਂ ਹੁਣ ਆਪਾਂ ਰੇਵ ਲੀਰ ਲਗਾਵਾਂਗੇ। ਬਹੁਤ ਹੀ ਆਸਾਨੀ ਦੇ ਨਾਲ ਇਸ ਤਰ੍ਹਾਂ ਰੇਵ ਲੀਰ ਲੱਗ ਜਾਂਦੀ ਹੈ, ਇਹਦੇ ਵਿੱਚ ਕੋਈ ਵੀ ਦਿੱਕਤ ਨਹੀਂ ਆਉਂਦੀ ਤਰਪਾਈ ਕਰਨ ਦੇ ਟਾਈਮ। ਇਸ ਤਰ੍ਹਾਂ ਹਲਕੇ ਹਲਕੇ ਹੱਥ ਨਾਲ ਆਪਾਂ ਨੇ ਇਸ ਤਰ੍ਹਾਂ ਸੈੱਟ ਕਰ ਲੈਣਾ ਕੱਪੜੇ ਨੂੰ। ਲੀਰ ਨੂੰ ਆਪਾਂ ਨੇ ਇਸ ਤਰ੍ਹਾਂ ਖਿੱਚਣਾ ਨਹੀਂ ਹੈਗਾ ਤੇ ਨਾ ਹੀ ਕੱਪੜੇ ਨੂੰ ਖਿੱਚਣਾ। ਜਿਸ ਤਰ੍ਹਾਂ ਇਹ ਆਪਣੇ ਆਪ ਸਹੀ ਬੈਠ ਰਹੀ ਹੈ, ਉਸੇ ਇਸ ਲੀਰ ਨੂੰ ਬੈਠਣ ਦੇਣਾ। ਆਪਣੇ ਆਪ ਸਹੀ ਜਿਵੇਂ ਬੈਠ ਰਹੀ ਹੈ ਇਹ, ਦੇਖ ਸਕਦੇ ਹੋ ਤੁਸੀਂ। ਖਿੱਚਣਾ ਨਹੀਂ ਹੈਗਾ ਆਪਾਂ ਨੇ, ਹਲਕਾ ਹਲਕਾ ਬਸ ਘੁਮਾ ਲੈਣਾ ਇਹਨੂੰ। ਜੇ ਆਪਾਂ ਖਿੱਚ ਲਾਂਗੇ ਤਾਂ ਵਲ ਪੈਣਗੇ ਤੇ ਰੇਵ ਲੀਰ ਆ ਜਦੋਂ ਆਪਾਂ ਇਹਨੂੰ ਫੋਲਡ ਕਰਕੇ ਅੰਦਰਲੀ ਸਾਈਡ ਨੂੰ ਫੋਲਡ ਕਰਾਂਗੇ ਤਾਂ ਫਿਰ ਰੇਵ ਲੀਰ ਆ ਜਿਹੜੀ ਉਹਨੂੰ ਖਿੱਚ ਪੈਣ ਲੱਗ ਜਾਂਦੀ ਆ। ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਹਲਕੇ ਹਲਕੇ ਹੱਥ ਨਾਲ ਆਪਾਂ ਨੇ ਹੁਣ ਆਪਾਂ ਇੱਥੇ ਟੱਕ ਲਗਾਵਾਂਗੇ ਗਲਾਈ ਦੇ ਵਿੱਚ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਸੈੱਟ ਕਰਾਂਗੇ ਕੱਪੜੇ ਨੂੰ। ਜਿਹੜੀ ਅੰਦਰਲੀ ਸਾਈਡ ਆਹ ਕੱਪੜਾ ਗਾ, ਇਹਨੂੰ ਆਪਾਂ ਇਸ ਤਰ੍ਹਾਂ ਕੱਢ ਲਾਂਗੇ, ਠੀਕ ਹੈ ਜੀ, ਤੇ ਆਪਾਂ ਸਿਲਾਈ ਲਗਾਵਾਂਗੇ। ਇਹ ਆਪਾਂ ਨੇ ਜਿਹੜੀ ਰੇਵ ਲੀਰ ਲਗਾਈ ਹੋਈ ਆ, ਉਹਦੇ ਉੱਪਰ ਸਿਲਾਈ ਲਗਾਉਣੀ ਹੈ ਇਸ ਤਰ੍ਹਾਂ ਸੈੱਟ ਕਰਕੇ ਕੱਪੜੇ ਨੂੰ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਆਪਾਂ ਨੇ ਇੱਕ ਸਿਲਾਈ ਲਗਾ ਦਿੱਤੀ ਤੇ ਇੱਕ ਸਿਲਾਈ ਹੁਣ ਆਪਾਂ ਇਸ ਤਰ੍ਹਾਂ ਕਰਕੇ ਲਗਾਵਾਂਗੇ ਕੱਪੜੇ ਨੂੰ। ਦੇਖ ਸਕਦੇ ਹੋ ਤੁਸੀਂ, ਜਿੰਨੀ ਤੁਸੀਂ ਇਹਨੂੰ ਬਰੀਕ ਕੱਢਣਾ ਚਾਹੁੰਦੇ ਹੋ ਉਨੀ ਤੁਸੀਂ ਇਹਨੂੰ ਕੱਢ ਸਕਦੇ ਹੋ, ਜਿੰਨੀ ਮੋਟੀ ਕੱਢਣਾ ਚਾਹੁੰਦੇ ਹੋ ਉਨੀ ਕੱਢ ਸਕਦੇ ਹੋ, ਠੀਕ ਹੈ ਜੀ। ਇਸ ਤਰ੍ਹਾਂ ਹੁਣ ਆਪਾਂ ਜਿੱਥੇ ਆਪਾਂ ਨੇ ਪਹਿਲਾਂ ਸਿਲਾਈ ਲਗਾਈ ਆ, ਉੱਥੇ ਹੀ ਆਪਾਂ ਇੱਕ ਸਿਲਾਈ ਹੋਰ ਲਗਾਵਾਂਗੇ। ਦੇਖ ਸਕਦੇ ਹੋ ਤੁਸੀਂ, ਆਪਣੇ ਆਪ ਹੀ ਮੁੜ ਰਹੀ ਆ ਰੇਵ ਲੀਰ ਆ ਜਿਹੜੀ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਰੇਵ ਲੀਰ ਕਿੰਨੀ ਵਧੀਆ ਤੇ ਸਫਾਈ ਦੇ ਨਾਲ ਲੱਗ ਕੇ ਤਿਆਰ ਹੋਈ ਹੈਗੀ। ਜਦੋਂ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰਾਂਗੇ ਤਰਪਾਈ ਕਰਨ ਦੇ ਲਈ, ਦੇਖ ਸਕਦੇ ਹੋ ਤੁਸੀਂ, ਕੋਈ ਵੀ ਦਿੱਕਤ ਨਹੀਂ ਆਊਗੀ ਆਪਾਂ ਨੂੰ। ਇਸ ਤਰ੍ਹਾਂ ਆਪਣੇ ਆਪ ਹੀ ਇਹਨੇ ਮੁੜ ਜਾਣਾ ਅੰਦਰ ਨੂੰ। ਦੇਖ ਸਕਦੇ ਹੋ ਤੁਸੀਂ, ਕੋਈ ਵੀ ਵਲ ਨਹੀਂ ਪਊਗਾ। ਇਸ ਤਰ੍ਹਾਂ ਹੱਥ ਨਾਲ ਵੀ ਆਪਾਂ ਤੁਹਾਨੂੰ ਫੋਲਡ ਕਰਕੇ ਦਿਖਾਉਣੇ ਆ। ਦੇਖ ਸਕਦੇ ਹੋ ਤੁਸੀਂ, ਫਿਰ ਆਪਾਂ ਤੁਹਾਨੂੰ ਤਰਪਾਈ ਕਰਕੇ ਦਿਖਾਵਾਂਗੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।